ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਇੱਕ ਖਾਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਕੋਲ ਨਾ ਅਗਲਾ ਪੇਜ ਮੋੜੋ ਕਿਤਾਬ ਦੀਆਂ ਕੁਝ ਲਾਈਨਾਂ ਨੇ। ਐਵੇਂ ਦੇਖਣ ਨੂੰ ਬੜੀਆਂ ਸਿੱਧੀਆਂ ਜਿਹੀਆਂ ਲੱਗਦੀਆਂ, ਪਰ ਮਤਲਬ ਬਹੁਤ ਡੂੰਘਾ ਇਹਨਾਂ ਦਾ। ਤਾਂ ਆਓ ਫਿਰ ਕੋਸ਼ਿਸ਼ ਕਰਦੇ ਹਾਂ ਇਹਨਾਂ 'ਚ ਲੁਕੇ ਜੀਵਨ ਦੇ ਸਬਕਾਂ ਨੂੰ ਸਮਝਣ ਦੀ। ਪਹਿਲੀ ਗੱਲ ਜੋ ਲਿਖੀ ਹੈ ਉਹ ਹੈ, ਜ਼ਿੰਦਗੀ ਸਿਖਾਉਂਦੀ ਹੈ ਹਰ ਵਾਰ, ਹਰ ਥਾਂ। ਤੇ ਨਾਲ ਹੀ ਲਿਖਿਆ, ਕਦੇ ਹਾਰ ਕੇ, ਕਦੇ ਚੁੱਪ ਰਹਿ ਕੇ। ਇਹ ਤਾਂ ਮਤਲਬ ਸਾਫ਼ ਦੱਸ ਰਿਹਾ ਹੈ ਕਿ ਸਿੱਖਣਾ ਕੋਈ ਹਮੇਸ਼ਾ ਸੌਖਾ ਕੰਮ ਨਹੀਂ ਹੁੰਦਾ।
ਹਾਂਜੀ, ਬਿਲਕੁਲ। ਇਹ ਲਾਈਨਾਂ ਦੱਸਦੀਆਂ ਨੇ ਕਿ ਸਿੱਖਣ ਦੇ ਅਮ, ਕਈ ਤਰੀਕੇ ਹੁੰਦੇ ਨੇ। ਗਿਆਨ ਸਿਰਫ ਜਿੱਤਣ ਨਾਲ ਜਾਂ ਕਹਿ ਲਓ ਸਫਲਤਾ ਨਾਲ ਹੀ ਨਹੀਂ ਮਿਲਦਾ। ਸਗੋਂ ਅਸਫਲਤਾ ਤੋਂ, ਜਿੱਦਾਂ ਲਿਖਿਆ ਕਦੇ ਹਾਰ ਕੇ, ਸ਼ਾਇਦ ਜ਼ਿਆਦਾ ਵੱਡਾ ਸਬਕ ਮਿਲਦਾ ਹੈ।
ਅੱਛਾ।
ਤੇ ਕਦੇ ਚੁੱਪ ਰਹਿ ਕੇ, ਇਸ ਦਾ ਮਤਲਬ ਹੋ ਸਕਦਾ ਹੈ ਧੀਰਜ ਰੱਖਣਾ ਔਖੇ ਸਮੇਂ 'ਚ, ਹਾਲਾਤ ਨੂੰ ਸਮਝਣਾ ਬਿਨਾਂ ਸ਼ੋਰ ਪਾਏ। ਸੋ ਜ਼ਿੰਦਗੀ ਦੇ ਆਪਣੇ ਤਜਰਬੇ ਹੀ ਉਹ ਅਸਲੀ ਟੀਚਰ ਨੇ।
ਹੂੰ, ਸਹੀ ਗੱਲ। ਪਰ ਫਿਰ ਅੱਗੇ ਇੱਕ ਬੜੀ ਸਖਤ ਜਿਹੀ ਗੱਲ ਆਉਂਦੀ ਹੈ, ਪਰ ਸੱਚ ਹੈ, ਜਿਹੜਾ ਰੁਕ ਗਿਆ ਉਹ ਮੁੱਕ ਗਿਆ। ਇਹ ਸੁਣ ਕੇ ਤੇ ਐਵੇਂ ਲੱਗਦਾ ਹੈ ਜਿਵੇਂ ਬਹੁਤ ਹੀ ਕਠੋਰ ਸੱਚਾਈ ਹੋਵੇ। ਮਤਲਬ ਰੁਕਣਾ ਮਤਲਬ ਖਤਮ ਹੋਣਾ।
ਹਾਂ, ਵੇਖੋ, ਇਹ ਗੱਲ ਥੋੜੀ ਡੂੰਘੀ ਹੈ। ਸ਼ਾਇਦ ਇਹ ਸਰੀਰਕ ਤੌਰ ਤੇ ਰੁਕਣ ਦੀ ਗੱਲ ਨਹੀਂ ਹੈ। ਇਹ ਜ਼ਿਆਦਾ ਮਾਨਸਿਕ ਜਾਂ ਭਾਵਨਾਤਮਕ ਤੌਰ ਤੇ ਰੁਕਣ ਦੀ ਗੱਲ ਹੋ ਸਕਦੀ ਹੈ। ਜ਼ਿੰਦਗੀ ਦਾ ਮਤਲਬ ਹੀ ਹੈ ਚਲਦੇ ਰਹਿਣਾ, ਵੱਧਦੇ ਰਹਿਣਾ।
ਅੱਛਾ।
ਤੇ ਰੁਕਣ ਤੋਂ ਭਾਵ ਹੋ ਸਕਦਾ ਜਿੱਦਾਂ ਨਵਾਂ ਸਿੱਖਣਾ ਬੰਦ ਕਰ ਦੇਣਾ ਜਾਂ ਫਿਰ ਬਦਲਾਅ ਨੂੰ ਨਾ ਕਬੂਲਣਾ, ਹਾਲਾਤ ਅੱਗੇ ਹਾਰ ਮੰਨ ਲੈਣੀ। ਜਦੋਂ ਅੱਗੇ ਵਧਣ ਦੀ ਇੱਛਾ, ਉਹ ਲਗਨ ਖਤਮ ਹੋ ਜਾਂਦੀ ਹੈ, ਉਦੋਂ ਸ਼ਾਇਦ ਅਸਲੀ ਮੁੱਕਣਾ ਸ਼ੁਰੂ ਹੁੰਦਾ।
ਯਾਨੀ ਕਿ ਵਿਕਾਸ ਦਾ ਰੁਕ ਜਾਣਾ।
ਬਿਲਕੁਲ, ਅੰਦਰੂਨੀ ਵਿਕਾਸ ਦਾ ਰੁਕਣਾ। ਇਹ ਲਾਈਨ ਸਾਨੂੰ ਹਮੇਸ਼ਾ ਚੱਲਦੇ ਰਹਿਣ ਲਈ ਪ੍ਰੇਰਦੀ ਹੈ।
ਠੀਕ ਹੈ, ਤਾਂ ਫਿਰ ਅੱਗੇ ਹੱਲ ਵੀ ਦੱਸਿਆ ਗਿਆ ਹੈ, ਇੱਕ ਤਰ੍ਹਾਂ ਨਾਲ ਹੁਕਮ ਹੈ, ਤੂੰ ਰੁਕਣਾ ਨਹੀਂ। ਤੇ ਕਾਰਨ ਵੀ ਦਿੱਤਾ, ਕਿਉਂਕਿ ਜ਼ਿੰਦਗੀ ਖਤਮ ਨਹੀਂ ਹੋਈ, ਸਿਰਫ ਅਗਲਾ ਪੈਜ ਮੋੜਨਾ ਹੈ। ਇਹ ਅਗਲਾ ਪੰਨਾ ਮੋੜਨ ਵਾਲੀ ਗੱਲ, ਇਹ ਬੜੀ ਦਿਲਚਸਪ ਲੱਗੀ ਮੈਨੂੰ।
ਹਾਂਜੀ, ਇਹ ਬਹੁਤ ਹੀ ਮਤਲਬ ਪਾਵਰਫੁਲ ਮੈਟਾਫਰ ਹੈ, ਇੱਕ ਸ਼ਕਤੀਸ਼ਾਲੀ ਰੂਪਕ। ਇਹ ਸਾਨੂੰ ਇੱਕ ਨਵਾਂ ਨਜ਼ਰੀਆ ਦਿੰਦਾ ਹੈ ਮੁਸ਼ਕਿਲਾਂ ਨੂੰ ਦੇਖਣ ਦਾ। ਕੋਈ ਵੀ ਹਾਰ, ਕੋਈ ਰੁਕਾਵਟ, ਉਹ ਜ਼ਿੰਦਗੀ ਦਾ ਐਂਡ ਨਹੀਂ ਹੈ, ਫੁੱਲ ਸਟਾਪ ਨਹੀਂ ਹੈ।
ਹੂੰ
ਉਹ ਸਿਰਫ ਇੱਕ ਕੌਮਾ ਹੈ, ਇੱਕ ਮੋੜ ਹੈ, ਇੱਕ ਨਵੇਂ ਚੈਪਟਰ, ਨਵੇਂ ਅਧਿਆਏ ਦੀ ਸ਼ੁਰੂਆਤ ਦਾ ਇਸ਼ਾਰਾ। ਪਿਛਲੇ ਪੰਨੇ ਤੇ ਜੋ ਮਰਜ਼ੀ ਹੋਇਆ ਹੋਵੇ, ਅਗਲਾ ਪੰਨਾ ਉਹ ਇੱਕ ਨਵਾਂ ਮੌਕਾ ਹੈ।
ਸਹੀ ਗੱਲ, ਇੱਕ ਨਵੀਂ ਸ਼ੁਰੂਆਤ।
ਹਾਂ, ਇਹ ਉਹੀ ਮੁੱਕ ਜਾਣ ਦੇ ਡਰ ਦਾ ਇਲਾਜ ਹੈ ਕਿ ਨਹੀਂ, ਅਜੇ ਕੁਝ ਖਤਮ ਨਹੀਂ ਹੋਇਆ।
ਤਾਂ ਫਿਰ ਜੇ ਸਾਰੇ ਗੱਲ ਨੂੰ ਸਮੇਟੀਏ, ਇਹ ਕੁਝ ਲਾਈਨਾਂ ਸਾਨੂੰ ਦੱਸ ਰਹੀਆਂ ਨੇ ਕਿ ਜ਼ਿੰਦਗੀ ਸਿਖਾਉਂਦੀ ਰਹਿੰਦੀ ਹੈ, ਭਾਵੇਂ ਹਾਲਾਤ ਚੰਗੇ ਹੋਣ ਜਾਂ ਮਾੜੇ, ਹਾਰ ਤੋਂ ਵੀ, ਚੁੱਪ ਤੋਂ ਵੀ। ਤੇ ਸਭ ਤੋਂ ਜ਼ਰੂਰੀ ਗੱਲ, ਰੁਕਣਾ ਨਹੀਂ, ਚਲਦੇ ਰਹਿਣਾ।
ਹਾਂਜੀ।
ਕਿਉਂਕਿ ਹਰ ਮੁਸ਼ਕਿਲ ਤੋਂ ਬਾਅਦ ਇੱਕ ਨਵਾਂ ਪੰਨਾ ਹੈ, ਬਸ ਉਹਨੂੰ ਮੋੜਨ ਦੀ ਲੋੜ ਹੈ।
ਬਿਲਕੁਲ ਸਹੀ ਕਿਹਾ।
ਇਹ ਲਾਈਨਾਂ ਉਮੀਦ ਤੇ ਲਚਕਤਾ ਬਾਰੇ ਨੇ, ਰੈਜ਼ਿਲੀਅੰਸ ਜਿਹਨੂੰ ਕਹਿੰਦੇ ਨੇ। ਪਰ ਇੱਥੇ ਨਾ ਇੱਕ ਹੋਰ ਨੁਕਤਾ ਸੋਚਿਆ ਜਾ ਸਕਦਾ।
ਅੱਛਾ, ਕੀ?
ਜੇ ਜ਼ਿੰਦਗੀ ਸੱਚੀ ਇੱਕ ਕਿਤਾਬ ਵਾਂਗ ਹੈ, ਤਾਂ ਕੀ ਅਸੀਂ ਸਿਰਫ ਉਹ ਪਾਤਰ ਹਾਂ ਜੋ ਪੰਨੇ ਪਲਟੀ ਜਾਂਦੇ ਹਾਂ? ਜਾਂ ਫਿਰ ਕੀ ਸਾਡੇ ਕੋਲ ਇਹ ਤਾਕਤ ਵੀ ਹੈ ਕਿ ਅਸੀਂ ਅਗਲੇ ਪੰਨੇ ਤੇ ਕੀ ਲਿਖਣਾ ਹੈ, ਇਹ ਖੁਦ ਤੈਅ ਕਰੀਏ?
ਹਾਂ, ਇਹ ਤਾਂ ਸੋਚਣ ਵਾਲੀ ਗੱਲ ਹੈ।
ਹਾਂ, ਮਤਲਬ ਸਿਰਫ ਰਿਐਕਟ ਕਰਨ ਦੀ ਬਜਾਏ ਆਪਣੀ ਕਹਾਣੀ ਨੂੰ, ਆਪਣੀ ਜ਼ਿੰਦਗੀ ਦੀ ਦਿਸ਼ਾ ਨੂੰ ਖੁਦ ਕੌਨਸ਼ੀਅਸਲੀ ਚੁਣਨਾ। ਇਹ ਸੋਚਣਾ ਇਸ ਪੰਨਾ ਮੋੜਨ ਵਾਲੀ ਗੱਲ ਨੂੰ ਹੋਰ ਵੀ ਮਤਲਬ ਡੂੰਘਾਈ ਦੇ ਸਕਦਾ ਹੈ।
ਵਾਹ, ਇਹ ਤਾਂ ਬਿਲਕੁਲ ਨਵਾਂ ਪਹਿਲੂ ਹੈ ਸੋਚਣ ਲਈ ਕਿ ਅਸੀਂ ਸਿਰਫ ਪੰਨਾ ਨਹੀਂ ਮੋੜ ਰਹੇ, ਸ਼ਾਇਦ ਲਿਖ ਵੀ ਰਹੇ ਹਾਂ।
ਹਾਂਜੀ, ਸ਼ਾਇਦ। ਇਹ ਇੱਕ ਸਵਾਲ ਹੈ ਜਿਸ ਤੇ ਹਰ ਕੋਈ ਆਪਣੇ ਤੌਰ ਤੇ ਵਿਚਾਰ ਕਰ ਸਕਦਾ ਹੈ।